Shehnaz Gill ਅਤੇ ਯੋ ਯੋ ਹਨੀ ਸਿੰਘ ਦਾ ਗੀਤ ਵੈਨ ਐਂਡ ਵੇਅਰ ਰਿਲੀਜ਼ ਹੋ ਚੁੱਕਿਆ ਹੈ। ਸ਼ਹਿਨਾਜ਼ ਗਿੱਲ ਦੀ 19 ਸਤੰਬਰ ਨੂੰ ਰਿਲੀਜ਼ ਹੋਣ ਵਾਲੀ ਪੰਜਾਬੀ ਫਿਲਮ ਇੱਕ ਕੁੜੀ ਦੇ ਇਸ ਪ੍ਰਮੋਸ਼ਨਲ ਗੀਤ ਨੂੰ ਦੋਵਾਂ ਦੇ ਫੈਨਸ ਕਾਫੀ ਪਸੰਦ ਕਰ ਰਹੇ ਨੇ। ਕਾਫੀ ਸਮੇਂ ਤੋਂ ਇਸ ਗੀਤ ਦੀ ਉਡੀਕ ਕੀਤੀ ਜਾ ਰਹੀ ਸੀ ਤੇ ਜੇ ਗੱਲ ਕੀਤੀ ਜਾਵੇ ਸ਼ਹਿਨਾਜ਼ ਦੀ ਫਿਲਮ ਦੀ, ਤਾਂ ਉਸ ਦੀ ਵੀ ਲੰਮੇ ਸਮੇਂ ਤੋਂ ਉਡੀਕ ਚੱਲ ਰਹੀ ਹੈ। ਕੁਝ ਸਮਾਂ ਪਹਿਲਾਂ ਫਿਲਮ ਦਾ ਪੋਸਟਰ ਰਿਲੀਜ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਸ਼ਹਿਨਾਜ਼ ਫਿਲਮ ਦੀ ਲੁੱਕ ਦੇ ਵਿੱਚ ਦਿਖਾਈ ਦੇ ਰਹੀ ਸੀ, ਪਰ ਫਿਲਮ ਦੇ ਵਿੱਚ ਉਸ ਦੇ ਨਾਲ ਹੀਰੋ ਕੌਣ ਹੋਏਗਾ, ਇਸ ਦੇ ਬਾਰੇ ਪੋਸਟਰ ਦੇ ਵਿੱਚ ਜ਼ਾਹਿਰ ਨਹੀਂ ਕੀਤਾ ਗਿਆ। ਪਰ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਅਸੀਂ ਤੁਹਾਨੂੰ ਇਸ ਖਬਰ ਦੇ ਵਿੱਚ ਜਾਣਕਾਰੀ ਦਵਾਂਗੇ ਕਿ ਸ਼ਹਿਨਾਜ਼ ਦੇ ਨਾਲ ਕੌਣ ਹੀਰੋ ਹੋਣ ਵਾਲਾ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸ਼ਹਿਨਾਜ਼ ਗਿੱਲ ਦੀ ਫਿਲਮ ਇੱਕ ਕੁੜੀ, ਜੋ ਕਿ ਪਹਿਲਾਂ 13 ਜੂਨ ਨੂੰ ਰਿਲੀਜ਼ ਹੋਣ ਵਾਲੀ ਸੀ, ਹੁਣ ਉਹ 19 ਸਤੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੇ ਵਿੱਚ ਸ਼ਹਿਨਾਜ਼ ਜਿੱਥੇ ਮੁੱਖ ਕਿਰਦਾਰ ਨਿਭਾ ਰਹੀ ਹੈ, ਉੱਥੇ ਹੀ ਇਸ ਫਿਲਮ ਤੋਂ ਬਤੌਰ ਪ੍ਰੋਡਿਊਸਰ ਵੀ ਸ਼ੁਰੂਆਤ ਕਰਨ ਜਾ ਰਹੀ ਹੈ। ਇਸੇ ਫਿਲਮ ਦਾ ਇੱਕ ਪ੍ਰਮੋਸ਼ਨਲ ਗੀਤ ਯੋ ਯੋ ਹਨੀ ਸਿੰਘ ਦੀ ਆਵਾਜ਼ ਦੇ ਵਿੱਚ ਅੱਜ ਰਿਲੀਜ਼ ਕਰ ਦਿੱਤਾ ਗਿਆ, ਜਿਸ ਦੇ ਵਿੱਚ ਸ਼ਹਿਨਾਜ਼ ਗਿੱਲ ਨੂੰ ਵੀ ਫੀਚਰ ਕੀਤਾ ਗਿਆ। ਰੋਮਾਂਟਿਕ ਵਾਈਬ ਦੇ ਵਾਲਾ ਇਹ ਗੀਤ ਦੋਵਾਂ ਦੇ ਫੈਨਸ ਨੂੰ ਕਾਫੀ ਪਸੰਦ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਗੀਤ ਨੂੰ ਮਿਊਜ਼ਿਕ ਵੀ ਹਨੀ ਸਿੰਘ ਨੇ ਹੀ ਦਿੱਤਾ ਹੈ ਅਤੇ ਹਨੀ ਵੀਡੀਓ ਦੇ ਵਿੱਚ ਕੁਝ ਵੱਖਰੇ ਅੰਦਾਜ਼ ਦੇ ਵਿੱਚ ਦਿਖਾਈ ਦੇ ਰਹੇ ਨੇ। ਉੱਥੇ ਹੀ ਸ਼ਹਿਨਾਜ਼ ਵੀ ਤੁਹਾਨੂੰ ਵੱਖਰੇ ਵੱਖਰੇ ਸਟਾਈਲਿਸ਼ ਲੁੱਕਸ ਦੇ ਵਿੱਚ ਦਿਖਾਈ ਦਿੰਦੀ ਹੈ। ਗੀਤ ਦੇ ਵੀਡੀਓ ਦੇ ਵਿੱਚ ਹਨੀ ਸਿੰਘ ਅਤੇ ਸ਼ਹਿਨਾਜ਼ ਗਿੱਲ ਦੀ ਕੈਮਿਸਟਰੀ ਕਾਫੀ ਵਧੀਆ ਲੱਗ ਰਹੀ ਹੈ।
ਹਵਾਵਾਂ ਰਹਿੰਦੀ ਬਦਲਦੀਆਂ, ਰੁੱਤਾਂ ਰੁੱਸੀਆਂ।
ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸ਼ਹਿਨਾਜ਼ ਗਿੱਲ, ਜਿਸ ਨੇ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਬਤੌਰ ਮਾਡਲ ਕਾਫੀ ਸਮਾਂ ਕੰਮ ਕੀਤਾ, ਉਸ ਤੋਂ ਬਾਅਦ ਉਹ TV reality show Bigg Boss 13 ਦੇ ਵਿੱਚ ਨਜ਼ਰ ਆਈ, ਜਿੱਥੋਂ ਸ਼ਹਿਨਾਜ਼ ਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲੀ। ਸ਼ਹਿਨਾਜ਼ ਕੁਝ ਪੰਜਾਬੀ ਫਿਲਮਾਂ ਅਤੇ ਹਿੰਦੀ ਫਿਲਮਾਂ ਦੇ ਵਿੱਚ ਵੀ ਨਜ਼ਰ ਆ ਚੁੱਕੀ ਹੈ, ਪਰ ਬਤੌਰ ਲੀਡ ਅਦਾਕਾਰਾ ਉਹ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੀ ਸੀ ਕਿ ਉਸ ਨੂੰ ਕੋਈ ਮੌਕਾ ਮਿਲੇ। ਹੁਣ ਜਦੋਂ ਖੁਦ ਸ਼ਹਿਨਾਜ਼ ਵੀ ਉਸ ਮੁਕਾਮ ਦੇ ਉੱਪਰ ਪਹੁੰਚ ਗਈ ਕਿ ਉਹ ਆਪਣੀ ਫਿਲਮ ਨੂੰ ਖੁਦ ਪ੍ਰੋਡਿਊਸ ਕਰ ਸਕੇ, ਤਾਂ ਉਸ ਵੱਲੋਂ ਇੱਕ ਕੁੜੀ ਫਿਲਮ ਦੀ ਸ਼ੁਰੂਆਤ ਕਰ ਦਿੱਤੀ ਗਈ, ਜਿਸ ਦੀ ਦਰਸ਼ਕਾਂ ਨੂੰ ਵੀ ਕਾਫੀ ਉਡੀਕ ਹੈ। ਸ਼ਹਿਨਾਜ਼ ਗਿੱਲ ਦੇ ਨਾਲ ਮਿਲ ਕੇ ਇਸ ਫਿਲਮ ਨੂੰ ਕੌਸ਼ਲ ਜੋਸ਼ੀ ਵੀ ਪ੍ਰੋਡਿਊਸ ਕਰ ਰਹੇ ਨੇ। ਕੌਸ਼ਲ ਮਸ਼ਹੂਰ ਸੈਲੀਬ੍ਰਿਟੀ ਮੈਨੇਜਰ ਅਤੇ ਪ੍ਰੋਡਿਊਸਰ ਨੇ। ਇਸ ਤੋਂ ਇਲਾਵਾ ਫਿਲਮ ਨੂੰ ਪੰਜਾਬੀ ਫਿਲਮਾਂ ਦੇ ਮਸ਼ਹੂਰ ਡਾਇਰੈਕਟਰ ਅਮਰਜੀਤ ਸਿੰਘ ਸਰੋਂ ਨੇ ਡਾਇਰੈਕਟ ਕੀਤਾ ਅਤੇ ਉਹ ਵੀ ਫਿਲਮ ਦੇ ਪ੍ਰੋਡਿਊਸਰ ਨੇ। ਹਾਲ ਹੀ ਦੇ ਵਿੱਚ ਫਿਲਮ ਦੀ ਨਵੀਂ ਰਿਲੀਜ਼ ਡੇਟ 19 ਸਤੰਬਰ ਨੂੰ ਲੈ ਕੇ ਫਿਲਮ ਦਾ ਇੱਕ ਨਵਾਂ ਪੋਸਟਰ ਵੀ ਰਿਲੀਜ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਸ਼ਹਿਨਾਜ਼ ਸੂਟ ਦੇ ਵਿੱਚ ਦਿਖਾਈ ਦੇ ਰਹੀ ਸੀ। ਇਹ ਫਿਲਮ ਦਾ ਪਹਿਲਾ ਪੋਸਟਰ ਹੈ ਜਿਸ ਦੇ ਵਿੱਚ ਸ਼ਹਿਨਾਜ਼ ਨੂੰ ਦਿਖਾਇਆ ਗਿਆ। ਪੋਸਟਰ ਦੇ ਵਿੱਚ ਸ਼ਹਿਨਾਜ਼ ਦੇ ਹੱਥ ਦੇ ਵਿੱਚ ਤਿੰਨ ਗੁੱਡੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੂੰ ਵਿਆਹ ਵਾਲੇ ਪਹਿਰਾਵੇ ਦੇ ਵਿੱਚ ਦੇਖਿਆ ਜਾ ਸਕਦਾ ਹੈ। ਇਹ ਤਿੰਨ ਗੁੱਡੇ ਫਿਲਮ ਦੇ ਵਿੱਚ ਕੌਣ-ਕੌਣ ਹੋਣ ਵਾਲੇ ਨੇ, ਇਸ ਬਾਰੇ ਦੇ ਵਿੱਚ ਪੋਸਟਰ ਵਿੱਚ ਜ਼ਿਆਦਾ ਕੁਝ ਜਾਣਕਾਰੀ ਨਹੀਂ ਦਿੱਤੀ, ਪਰ ਅਸੀਂ ਤੁਹਾਨੂੰ ਦੱਸਾਂਗੇ ਕਿ ਸ਼ਹਿਨਾਜ਼ ਦੇ ਨਾਲ ਤੁਹਾਨੂੰ ਕਿਹੜੇ-ਕਿਹੜੇ ਤਿੰਨ ਪੰਜਾਬੀ ਹੀਰੋ ਦੇਖਣ ਨੂੰ ਮਿਲਣਗੇ। ਜੀ ਹਾਂ, ਇਸ ਦੇ ਵਿੱਚ ਤਿੰਨ ਹੀਰੋ ਹੋਣਗੇ। ਇਹਨਾਂ ਦੇ ਵਿੱਚੋਂ ਪਹਿਲਾ ਹੈ ਗੁਰਜੈਜ਼, ਜੋ ਕਿ ਆਪਣੀਆਂ ਫਿਲਮਾਂ ਜਿਵੇਂ ਕਿ 25 ਕਿੱਲੇ ਅਤੇ ਜਲਵਾਯੂ ਇਨਕਲੇਵ ਕਰਕੇ ਕਾਫੀ ਮਸ਼ਹੂਰ ਹੈ। ਉਹ ਤੁਹਾਨੂੰ ਇਸ ਦੇ ਵਿੱਚ ਦਿਖਾਈ ਦੇਗਾ। ਇਸ ਤੋਂ ਬਾਅਦ ਦੂਜਾ ਨਾਮ ਹੈ ਮਸ਼ਹੂਰ ਪੰਜਾਬੀ ਗਾਇਕ ਜੱਸ, ਜਿਸ ਦਾ ਗੀਤ ਤੂੰ ਜੋ ਮਿਲਿਆ ਬਹੁਤ ਜ਼ਿਆਦਾ ਹਿੱਟ ਹੋਇਆ।
ਜਸ ਦੇ ਹਿੱਟ ਗੀਤਾਂ ਦੀ ਲਿਸਟ ਕਾਫੀ ਲੰਬੀ ਹੈ ਅਤੇ ਜਸ ਇਸ ਫਿਲਮ ਤੋਂ ਆਪਣਾ ਐਕਟਿੰਗ ਡੈਬਿਊ ਕਰਨ ਜਾ ਰਹੇ ਨੇ। ਤੀਜਾ ਨਾਮ ਹੈ ਉਦੈਬੀਰ ਸੰਧੂ, ਜੋ ਕਿ ਇਸ ਤੋਂ ਪਹਿਲਾਂ ਅਕਸ਼ੇ ਕੁਮਾਰ ਦੀ ਫਿਲਮ ਗੋਲਡ ਅਤੇ ਦਿਲਜੀਤ ਦੋਸਾਂਝ ਦੀ ਫਿਲਮ ਚਮਕੀਲਾ ਦੇ ਵਿੱਚ ਵੀ ਨਜ਼ਰ ਆ ਚੁੱਕੇ ਨੇ। ਇਸ ਤੋਂ ਇਲਾਵਾ ਤੁਹਾਨੂੰ ਫਿਲਮ ਦੇ ਵਿੱਚ ਪਦਮ ਸ਼੍ਰੀ ਨਿਰਮਲ ਰਿਸ਼ੀ, ਸੁੱਖੀ ਚਹਿਲ, ਹਾਰਬੀ ਸੰਘਾ, ਗੁਰਿੰਦਰ ਮਕਨਾ ਅਤੇ ਨੇਹਾ ਦਿਆਲ ਵਰਗੇ ਐਕਟਰਸ ਨਜ਼ਰ ਆਣਗੇ। ਫਿਲਮ ਦੇ ਟੀਜ਼ਰ ਅਤੇ ਟ੍ਰੇਲਰ ਦਾ ਫਿਲਹਾਲ ਇੰਤਜ਼ਾਰ ਹੈ। ਫਿਲਮ 19 ਸਤੰਬਰ ਨੂੰ ਰਿਲੀਜ਼ ਹੋਏਗੀ।